ਕੂਲਰ ਦੇ ਰੇਟ ਵਿੱਚ AC। ਬਾਈ ਜੀ, ਹੋਲਸੇਲ ਦੀ ਵੱਡੀ ਦੁਕਾਨ ਹੈ ਏਸੀਆਂ ਦੀ। AC ਚਾਹੇ ਇੱਕ ਲੈ ਲਓ, ਚਾਹੇ 10 ਲੈ ਲਓ, ਤੁਹਾਨੂੰ ਏਸੀਆਂ ਦਾ ਜਿਹੜਾ ਹੋਲਸੇਲ ਦਾ ਰੇਟ ਹੀ ਇੱਥੇ ਮਿਲੂਗਾ। ਬਾਈ ਜੀ, AC ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਦੁਕਾਨ ਹੈ ਤੇ AC ਖੋਲ ਖੋਲ ਕੇ ਚੰਗੀ ਤਰ੍ਹਾਂ ਸਰਵਿਸ ਕਰਕੇ, ਚੈੱਕ ਕਰਕੇ ਤੁਹਾਨੂੰ ਦਿੱਤੇ ਜਾਂਦੇ ਨੇ। ਬਾਈ ਜੀ, ਸੈਕੰਡ ਹੈਂਡ AC ਵੀ ਹੈਗੇ ਨੇ ਤੇ ਨਵੇਂ ਨਕੋਰ ਡੱਬਾ ਬੰਦ ਵੀ ਤੁਹਾਨੂੰ ਮਿਲ ਜਾਣਗੇ। ਤੇ ਬਾਈ ਜੀ, ਇੱਥੇ ਜਿਹੜੇ AC ਨੇ, ਪੁਰਾਣੇ AC 14,000 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਤੇ ਬਾਕੀ ਨਵੇਂ AC ਨੇ, ਉਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਮਿਲ ਜਾਣਗੇ। ਜੇ ਏਸੀਆਂ ਦੀ ਗੱਲ ਕਰੀਏ ਨਵੀਆਂ ਦੀ, ਨਵੇਂ AC ਵੀ ਬਾਈ ਜੀ ਕੰਪਨੀ ਦੇ AC ਮਿਲਣਗੇ ਤੁਹਾਨੂੰ ਵਧੀਆ ਵਧੀਆ ਕੰਪਨੀਆਂ ਦੇ। ਜੇ ਉੱਪਰ ਲੱਗਿਆ ਬਾਈ ਜੀ ਫ੍ਰਿਜੀਡੇਅਰ ਦਾ ਤੇ ਨੀਚੇ ਲੱਗਿਆ ਮੈਕਰੋਮੈਕਸ ਦਾ ਤੇ ਇਸ ਸਾਈਡ ਤੇ ਲੱਗਿਆ ਹਿਟਾਚੀ ਦਾ, ਜੋ ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਤੁਹਾਨੂੰ ਮਿਲੂਗਾ। ਤੇ ਬਾਈ ਜੀ, ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਆਜੋ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਆਪਾਂ। ਪਹਿਲਾਂ ਵੀਡੀਓ ਪੂਰੀ ਦੇਖ ਲਿਆ ਕਰੋ, ਜਾਣਕਾਰੀ ਪੂਰੀ ਲੈ ਲਿਆ ਕਰੋ ਤੇ ਬਾਅਦ ਦੇ ਵਿੱਚੋਂ ਕਈ ਵੀਰ ਕਨਫਿਊਜ਼ਨ ਦੇ ਵਿੱਚ ਰਹਿੰਦੇ ਨੇ। ਤਾਂ ਬਾਈ ਜੀ, ਜਾਖਲ ਮੰਡੀ ਦੇ ਵਿੱਚ ਇਹ ਦੁਕਾਨ ਹੈ, ਫਾਟਕ ਵਾਲਾ ਰੋਡ ਹੈ ਜਾਖਲ ਦੇ ਵਿੱਚ, ਫਾਟਕ ਵਾਲਾ road, RC palace, royal celebration ਜਿਹੜਾ ਪੈਲਸ ਆ, ਉਹਦੇ ਬਿਲਕੁਲ ਨਜ਼ਦੀਕ ਇਹ ਦੁਕਾਨ ਪੈਂਦੀ ਹੈ, MK AC point. ਬਾਈ ਹੋਰਾਂ ਦਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ, ਕਾਲ ਕਰਨ ਤੋਂ ਪਹਿਲਾਂ ਵੀਡੀਓ ਦੇਖ ਕੇ ਪੂਰੀ ਜਾਣਕਾਰੀ ਲੈ ਲਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਹੋਰ ਭੈਣ ਭਾਈ ਦੇ ਵੀ ਇਹ ਜਿਹੜੀ ਵੀਡੀਓ ਕੰਮ ਆ ਸਕੇ, ਉਸ ਕੋਲੇ ਪਹੁੰਚ ਸਕੇ। ਕਿਉਂਕਿ ਬਾਈ ਜੀ, ਅੱਜ ਕੱਲ 14-15 ਹਜ਼ਾਰ ਰੁਪਏ ਦਾ ਜਿਹੜਾ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਕੂਲਰ ਹੀ ਮਿਲਦਾ ਹੈ ਤੇ ਉਸ ਰੇਟ 'ਚ ਬਾਈ ਹੋਰੀ AC ਦੇ ਰਹੇ ਨੇ। ਤੇ ਬਾਈ ਜੀ, ਕੂਲਰ ਪੁਰਾਣਾ ਹੋ ਕੇ ਬਿਲਕੁਲ ਕਬਾੜ 'ਚ ਜਾਂਦਾ ਹੈ, ਬਿਲਕੁਲ ਉਹਦੀ ਕੀਮਤ ਨਹੀਂ ਰਹਿੰਦੀ। ਬਾਈ ਜੀ, AC ਜੇ ਤੁਸੀਂ 5 ਸਾਲ ਵੀ ਚਲਾ ਲਓਗੇ ਤਾਂ ਤੁਹਾਡਾ ਜਿੰਨੇ ਦਾ ਤੁਸੀਂ ਖਰੀਦੋਗੇ, ਓਨੇ ਦਾ ਕਬਾੜ 'ਚ ਵੀ ਵਿਕ ਜਾਂਦਾ ਇਹ। ਤੇ ਆਓ ਆਪਾਂ ਬਾਕੀ ਬਾਈ ਹੋਰਾਂ ਨਾਲ ਪੂਰੀ ਗੱਲਬਾਤ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੰਟਰ ਤੇ ਅੱਜ ਆਪਾਂ ਆਏ ਹੋਏ ਹਾਂ ਖਾਨ ਸਾਹਿਬ ਦੇ ਕੋਲੇ MK AC point Jakhal ਦੇ ਵਿੱਚ। ਜਾਖਲ ਹਰਿਆਣੇ ਪੰਜਾਬ ਦੇ ਬਾਰਡਰ ਦੇ ਉੱਤੇ ਪੈਂਦਾ ਹੈ। ਐਡਰੈਸ ਨੰਬਰ ਪੂਰਾ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਖਾਨ ਸਾਹਿਬ ਨਾਲ ਬਾਕੀ ਏਸੀਆਂ ਦੀ ਗੱਲ ਕਰਦੇ ਹਾਂ। ਖਾਨ ਸਾਹਿਬ, ਏਸੀਆਂ ਦੀ ਕੁਆਲਿਟੀ ਦੱਸੋ ਕਿਵੇਂ ਦੀ ਮਿਲੂਗੀ?
ਬਿਲਕੁਲ ਓਕੇ ਤੁਹਾਨੂੰ ਕੁਆਲਿਟੀ ਦੇਵਾਂਗੇ ਜੀ, ਜ਼ਿਆਦਾਤਰ ਪੀਸ ਤੁਹਾਨੂੰ ਉਰੇ ਓਰੀਜਨਲ ਮਿਲਣਗੇ ਜੀ।
ਠੀਕ ਹੈ ਜੀ।
ਹਾਂਜੀ ਹਾਂ, ਔਰ ਹਰੇਕ ਮਤਲਬ ਤੁਹਾਨੂੰ ਹਰੇਕ ਕੰਪਨੀ ਦਾ AC ਮਿਲੇਗਾ ਜੀ, ਮਿਤਸੁਬਿਸ਼ੀ ਦਾ ਵੀ ਓਰੀਜਨਲ ਛੱਡ ਕੇ ਜੀ, ਕਿਉਂਕਿ ਉਹ ਮਾਲ ਥੋੜ੍ਹਾ ਘੱਟ ਆਉਂਦਾ ਜੀ।
ਠੀਕ ਹੈ,
ਬਾਕੀ ਵੋਲਟਾਸ, ਹਿਟਾਚੀ ਲੈ ਲਓ, ਸੈਮਸੰਗ, ਗੋਦਰੇਜ, ਵਰਲਪੂਲ ਲੈ ਲਓ, ਵੀਡੀਓਕੌਨ, ਜਿਹੜਾ ਮਰਜ਼ੀ ਕੰਪਨੀ ਦਾ ਲੈ ਲਓ ਜੀ, ਹਰ ਇੱਕ ਕੰਪਨੀ ਸਾਡੇ ਕੋਲ ਅਵੇਲੇਬਲ ਹੈ ਜੀ।
ਅਵੇਲੇਬਲ ਹੈ।
ਹਾਂਜੀ ਹਾਂ।
ਅੱਛਾ ਖਾਨ ਸਾਹਿਬ, AC ਦੀ ਸਟਾਰਟਿੰਗ ਕਿੱਥੋਂ ਆ? ਸਟਾਰਟਅਪ ਆਪਾਂ ਕਿੱਥੋਂ ਕਰਦੇ ਹਾਂ?
ਦੇਖੋ, ਸਟਾਰਟਅਪ ਹੈਗੇ ਆਪਣੇ ਕੋਲ 13-14 ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
13,000 ਰੁਪਏ ਤੋਂ ਸਟਾਰਟ ਹੋ ਜਾਂਦਾ।
ਹਾਂ, ਦੇਖੋ ਪਹਿਲਾਂ ਆਪਾਂ 12,000 ਚ ਵੀ ਸੀ, ਉਹ ਆਪਣਾ ਮਤਲਬ ਫਰਵਰੀ ਆਪਣਾ ਮਾਰਚ ਜੀ, ਹੁਣ ਥੋੜ੍ਹਾ ਜਿਹਾ ਗਰਮੀ ਵਧੀ, ਥੋੜ੍ਹਾ ਰੇਟ ਅਪ ਹੋਇਆ ਨਾ ਜੀ, ਆਹ ਚੀਜ਼ ਹੈ ਜੀ।
ਹਾਂ, ਰੇਟ ਅਪ। ਹਾਂ ਦੋਸਤੋ, ਜਿਵੇਂ ਜਿਵੇਂ ਤੁਸੀਂ ਵੇਟ ਕਰੀ ਜਾਂਦੇ ਹੋ ਵੀ ਸਸਤੇ ਹੋਣਗੇ, ਸਸਤੇ ਹੋਣਗੇ, ਸਸਤੇ ਨਹੀਂ, ਗਾਹਾਂ ਗਾਹਾਂ ਮਹਿੰਗੇ ਹੁੰਦੇ ਜਾਣਗੇ।
ਹਾਂ, ਮਹਿੰਗੇ ਹੋਣਗੇ ਜੀ। ਹਾਂਜੀ ਹਾਂ,
ਹਾਂ, ਜਿਹੜਾ ਇੱਕ ਸਲੋਟ ਆਉਂਦਾ ਇਹਨਾਂ ਕੋਲੇ 50-60 ਏਸੀਆਂ ਦਾ ਜਾਂ 100 AC ਦਾ, ਉਹ ਸਲੋਟ 100 AC ਦੇ ਹਿਸਾਬ ਨਾਲ ਹੀ ਫਿਰ ਉਹਨਾਂ ਨੂੰ ਮਿਲਦੇ ਨੇ। ਜਦੋਂ 100 AC ਟੱਪ ਜਾਂਦਾ, ਫਿਰ ਅਗਲਾ ਸਲੋਟ ਆਉਂਦਾ, ਉਹ ਫਿਰ ਅਗਲੇ ਹਰ ਵਾਰ 500 1000 ਮਹਿੰਗਾ ਹੁੰਦਾ ਹੁੰਦਾ।
ਹਾਂਜੀ ਹਾਂ, ਇਹ ਚੀਜ਼ ਹੁੰਦਾ ਹੈ।
ਤੇ ਖਾਨ ਸਾਹਿਬ, ਜਿਵੇਂ ਮੰਨ ਲਓ ਆਹ AC ਹੈ, ਵਰਲਪੂਲ ਦਾ AC ਹੈ, ਇਹਦਾ ਕੀ ਰੇਟ ਹੈ?
ਹਾਂਜੀ,
ਤੇ ਥੋੜਾ ਜਿਹਾ ਇਹਨੂੰ ਦਿਖਾਓ ਵਿੱਚੋਂ।
ਠੀਕ ਹੈ ਜੀ, ਆਪਾਂ ਤੁਹਾਨੂੰ ਸਟਾਰਟਿੰਗ ਦਿਖਾਣਾ ਜੀ। ਆਪਣੇ ਕੋਲ ਵੋਲਟਾਸ ਦਾ 5 ਸਟਾਰ ਪੀਸ ਹੈ ਜੀ।
ਅੱਛਾ ਠੀਕ ਹੈ ਜੀ,
ਠੀਕ ਹੈ ਜੀ, ਬਿਲਕੁਲ ਕਾਪਰ ਤੇ ਜੀ, ਬਿਲਕੁਲ ਜੈਨੂਇਨ ਪੀਸ ਹੈ ਜੀ ਇਹ।
ਠੀਕ ਹੈ ਜੀ, ਓਕੇ।
ਹਾਂ ਠੀਕ ਹੈ, ਦੇਖੋ ਜੀ, ਬਿਲਕੁਲ ਜੈਨੂਇਨ ਪੀਸ ਹੈ ਜੀ।
ਹਾਂ, ਬਿਲਕੁਲ ਫਰੈਸ਼ ਪਿਆ ਵਿੱਚੋਂ ਵੀ।
ਹਾਂ ਜੀ ਹਾਂ, ਬਿਲਕੁਲ ਜੈਨੂਇਨ ਪੀਸ ਹੈ ਜੀ।
ਠੀਕ ਹੈ ਜੀ।
5 ਸਟਾਰ AC ਨਵਾਂ ਪੀਸ ਹੈਗਾ 36-37,000 ਰੁਪਏ ਦਾ ਜੀ।
ਹਾਂ, ਇਹ ਤੁਸੀਂ ਕਿੰਨੇ ਦਾ ਦੇ ਰਹੇ ਹੋ?
ਆਪਾਂ ਤੁਹਾਨੂੰ ਦੇਵਾਂਗੇ 14,500 ਰੁਪਏ ਦਾ ਜੀ।
14,500 ਦਾ।
ਹਾਂਜੀ ਹਾਂ, ਮੈਕਰੋਮੈਕਸ ਹੈ ਜੀ, ਆਹ ਵੀ 5 ਸਟਾਰ AC ਜੀ, ਇਹ ਤੁਹਾਨੂੰ ਦੇਵਾਂਗੇ 13,500 ਰੁਪਏ ਦਾ ਜੀ।
ਇੱਕ ਆ ਮੈਕਰੋਮੈਕਸ ਦਾ ਆ ਗਿਆ, ਵੀ ਵਧੀਆ ਪਿਆ। ਠੀਕ ਹੈ ਜੀ, ਠੀਕ ਹੈ ਜੀ। ਵੋਲਟਾਸ ਆ ਗਿਆ ਜੀ 15,000 ਰੁਪਏ ਦਾ।
ਵੋਲਟਾਸ 5 ਸਟਾਰ ਜੀ 15,000 ਰੁਪਏ ਦਾ ਜੀ।
ਮਾੜਾ ਜਿਹਾ ਦਿਖਾਓਗੇ ਵਿੱਚੋਂ ਕੀ ਕੰਡੀਸ਼ਨ ਦੀ?
ਹਾਂਜੀ ਹਾਂ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ, ਐਨ ਕੰਡੀਸ਼ਨ ਦੇਖੋ ਜੀ।
ਹਾਂ, AC ਤਾਂ ਤਕਰੀਬਨ ਹਾਂ ਫਰੈਸ਼ ਹੀ ਪਿਆ।
ਹਾਂਜੀ ਹਾਂ,
ਅੱਛਾ, ਇੱਕ ਕਾਪਰ ਦਾ ਕਹਿੰਦੇ ਹੁੰਦੇ ਨੇ, ਕਾਪਰ ਕੁੱਪਰ ਵਾਲੀ ਗੱਲਬਾਤ ਕਿਵੇਂ ਆ?
ਬਿਲਕੁਲ ਜੀ। ਅਲਮੂਨੀਅਮ AC ਦੋ ਤਰ੍ਹਾਂ ਦਾ, ਕਾਪਰ ਜੀ, ਅਲਮੂਨੀਅਮ। ਆਪਣੇ ਕੋਲ ਜਿਹੜਾ AC ਮਿਲੇਗਾ ਜੀ ਤੁਹਾਨੂੰ 100% ਕਾਪਰ 'ਚ ਮਿਲੇਗਾ ਜੀ।
ਕਾਪਰ ਚ ਕਾਪਰ ਦਾ ਵਧੀਆ ਹੁੰਦਾ, ਐਲੂਮੀਨੀਅਮ ਦਾ ਵਧੀਆ ਹੁੰਦਾ?
ਕਾਪਰ ਜੀ, ਕਾਪਰ ਬਿਲਕੁਲ ਆ।
ਹਾਂ, ਹਰੇਕ ਕਾਪਰ ਹੀ ਮੰਗਦਾ ਆ ਕੇ। ਅੱਛਾ, ਕਾਪਰ ਚ ਹੀ ਮਿਲਣਗੇ।
ਹਾਂਜੀ ਹਾਂ, ਹਾਂਜੀ ਹਾਂ।
ਅੱਛਾ, ਇੱਕ ਆਹ ਦਿਖਾਓ ਮੈਨੂੰ ਮਾੜਾ ਜਿਹਾ।
ਆਹ ਡਾਇਕਨ ਦੇਖੋ, ਹਾਂ
ਹਾਂ, ਡੈਕਨ ਦਾ, ਡੈਕਨ ਦੀ ਵੀ ਵਧੀਆ ਡਿਮਾਂਡ ਹੈ।
ਬਿਲਕੁਲ ਜੀ, ਆ ਦੇਖੋ ਜੀ।
ਇਹ ਵੀ ਫਰੈਸ਼ ਹੀ ਪਿਆ ਦੋਸਤੋ, ਬਹੁਤ ਵਧੀਆ AC ਪਿਆ ਇਹ ਵੀ।
ਹਾਂਜੀ ਬਿਲਕੁਲ ਜੀ।
ਤੇ ਬਾਕੀ ਖਾਨ ਸਾਹਿਬ, ਜਿਵੇਂ ਜੇ ਆਪਾਂ ਅਗਲਾ ਲੈ ਜਾਂਦਾ, ਕਈ ਵਾਰੀ ਗਰੰਟੀ ਵਾਰੰਟੀ ਦਾ ਅਗਲਾ ਹਨਾ ਮਾੜੀ ਮੋਟੀ, ਕਿਉਂਕਿ ਦੇਖੋ ਸੈਕੰਡ ਹੈਂਡ ਚੀਜ਼ਾਂ ਤੇ ਜ਼ਿਆਦਾ ਗਰੰਟੀ ਤਾਂ ਹੁੰਦੀ ਨਹੀਂ ਬਹੁਤੀ ਕੋਈ। ਅਗਲਾ ਜੇ ਤਸੱਲੀ ਕਰਨਾ ਚਾਹੁੰਦਾ ਹੋਵੇ, ਮਤਲਬ ਉਹ ਕੀ ਗੱਲਬਾਤ ਹੈ?
ਦੇਖੋ, ਆਪਾਂ AC ਦਿੰਦੇ ਆ ਜੀ, ਤੁਸੀਂ AC ਲੈ ਜਾਓ, ਹਫਤਾ 10 ਦਿਨ ਚਲਾ ਕੇ ਚੈੱਕ ਕਰੋ ਜੀ। ਤੁਹਾਨੂੰ ਦਿੱਕਤ ਆਉਂਦੀ ਹੈ, ਤੁਹਾਡੇ ਪੀਸ ਫਿੱਟ ਨਹੀਂ, ਤੁਹਾਡੀ ਤਸੱਲੀ ਨਹੀਂ ਹੋਈ, ਮਤਲਬ ਕਿਸੇ ਕੋਈ ਵੀ ਕਾਰਨ ਹੈ, ਚਾਹੇ ਚਲਾ ਕੇ ਵੈਸੇ ਤੁਸੀਂ ਵਾਪਸ ਕਰਨਾ ਹੈ, ਤੁਸੀਂ ਹਫਤੇ 10 ਦਿਨਾਂ ਵਿੱਚ ਤੁਸੀਂ ਵਾਪਸ ਕਰ ਸਕਦੇ ਹੋ, ਤੁਹਾਡੇ ਪੂਰੇ ਪੈਸੇ ਵਾਪਸ ਕਰਾਂਗੇ ਜੀ।
ਠੀਕ ਹੈ ਜੀ। ਹਾਂ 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 ਹਾਂ, ਵਾਪਸ ਕਰਾਂਗੇ।
ਹਾਂਜੀ ਹਾਂ।
ਵੈਸੇ ਤਾਂ ਦੋਸਤੋ ਕੋਈ ਇਸ ਤਰ੍ਹਾਂ ਦਾ ਕਰਦਾ ਨਹੀਂ ਹੁੰਦਾ ਨਾ ਲਿਜਾ ਕੇ AC ਵਾਪਸ ਕਰੇ, ਪਰ ਫਿਰ ਵੀ ਜੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਜੇ ਤੁਹਾਨੂੰ ਦਿੱਕਤ ਆ ਰਹੀ ਹੈ, ਕੋਈ ਮਾੜੀ ਮੋਟੀ ਰਿਪੇਅਰ ਦੀ ਭਾਲਦੀ ਹੈ AC, ਕੋਈ ਮਾੜੀ ਮੋਟੀ ਚੇਂਜ ਕਰਨਾ AC ਤਾਂ ਚੇਂਜ ਵੀ ਕਰ ਸਕਦੇ ਹੋ, ਰਿਪੇਅਰ ਵੀ ਕਰਵਾ ਸਕਦੇ ਹੋ। ਜੇ ਤੁਸੀਂ ਵਾਪਸੀ ਕਰਨਾ ਤਾਂ ਉਹ ਖਾਨ ਸਾਹਿਬ ਨੇ ਬਹੁਤ ਘੈਂਟ ਗੱਲ ਕਹੀ ਹੈ।